ਹਾਂਜੀ ਮਿੱਤਰੋ, ਕੀ ਆ ਸਾਰੇ ਭਰਾਵਾਂ ਦਾ ਘਰ ਪਰਿਵਾਰ ਜਾਨ ਸਾਰੇ ਵੀ ਸੈੱਟ ਨੇ ਤੇ ਕਰ ਦਈਏ ਵਲੌਗ ਦੀ ਸਟਾਰਟਿੰਗ। ਤੇ ਬੱਚੇ ਬਹਾਈ ਬੈਠੇ ਮਿੱਤਰੋ, 1 ਵੱਜ ਗਿਆ। ਤੇ ਪਹਿਲਾਂ ਖੇਤ ਖੂਤ ਸੀ ਯਾਰ, ਮੀਂਹ ਮੂੰਹ ਪੈ ਗਿਆ ਸਾਡਾ ਤੜਕੇ ਵੀ। ਤੇ ਬੱਦਲ ਵੇਖੋ ਪਰਲੇ ਪਾਸੇ ਹੁਣ ਫੇਰ ਵੀ ਕਿੰਨਾ। ਤੇ ਬੱਚੇ ਬੱਧੇ, ਛਤਰੀਆਂ ਆਪਣੀਆਂ ਲਾਹੀਆਂ ਪਈਆਂ। ਹੁਣ ਤਾਂ ਕੀ ਨਾ ਧੁੱਪ ਨਿਕਲ ਆਈ ਆ, ਤੇ ਪਹਿਲਾਂ ਵਾਹਵਾ ਵੀ ਸੀਗਾ ਮੀਂਹ ਤੜਕੇ ਵੀ, ਤੇ ਹੁਣੇ ਹੀ ਹਟਿਆ ਤੇ ਹੁਣ ਧੁੱਪ ਨਿਕਲ ਆਈ ਆ, ਬੱਦਲ ਜਿਹਾ ਟਲ ਗਿਆ। ਤੇ ਆਹ ਬੱਚੇ ਬੱਧੇ ਵੀ ਆਪਣੇ। ਤੇ ਬਾਕੀ ਕਬੂਤਰਾਂ ਨੂੰ ਬਦਾਮ ਬਦੂਮ ਵੀ ਪਾਉਣ ਵਾਲੇ ਜੇ, ਤੇ ਦਾਣਾ ਪਾਣੀ ਵੀ ਪਾਉਣ ਵਾਲਾ ਕਬੂਤਰਾਂ ਨੂੰ। ਬੈਠੇ ਬਾਕੀ ਜਾਨਵਰ। ਆਂਡੇ ਮਿਲਾ ਫੇਰ ਰੱਖ ਲਾਏ ਹੋਣੇ ਇੱਕ ਅੱਧੇ ਜੋੜੇ ਨੇ ਤਾਂ, ਜਿਵੇਂ ਜਿਹੜੇ ਦਿੱਤੇ ਸੀ ਆਪਾਂ ਬਾਹਰ ਭੇਜੇ ਸੀਗੇ। ਤੇ ਇੱਕ ਨੇ ਰੱਖੇ ਆ, ਬਾਕੀਆਂ ਨੇ ਜੇ ਰੱਖਣੇ ਆ। ਇੱਕ ਨੇ ਰੱਖ ਵੀ ਲਏ ਆ, ਪਰ ਰੱਖ ਲੈਣਗੇ ਹੋਰ ਥੋੜ੍ਹੇ ਦਿਨਾਂ ਤੱਕ ਸਾਰੇ ਹੀ। ਤੇ 10-12 ਪਰਲੇ ਪਾਸੇ ਜੋੜੀਆਂ ਲੱਗੀਆਂ ਹੋਈਆਂ ਤੇ 20-25 ਹੈਗੀਆਂ ਜੋੜੀਆਂ। ਤੇ 20-25 ਜੋੜੀਆਂ ਦੇ ਦੋ ਜੋੜੀਆਂ ਨਿਕਲਣਗੀਆਂ, ਵਾਧੂ ਹੋ ਜਾਣੇ ਬੱਚੇ, ਬੱਚੇ ਬੱਚੇ ਕਰ ਦਾਂਗੇ। ਤੇ ਕੇਰਾਂ ਮਿੱਤਰੋ ਆਪਾਂ ਦਾਣਾ ਪਾਣੀ ਪਾ ਦਿੰਨੇ ਆ ਤੇ ਨਾਲੇ ਬਦਾਮ ਦਿੰਨੇ ਆ ਕਬੂਤਰਾਂ ਨੂੰ। ਤੇ ਇੱਕ ਦੋ ਜਣੇ ਆਉਣਗੇ ਆਪਣੇ ਕੋਲੇ ਅੱਜ, ਮਿੱਤਰ ਆਉਣਗੇ ਆਪਣੇ, ਤੇ ਉਹ ਮੌਕੇ ਦੱਸਾਂਗੇ ਆਪਾਂ, ਵਿਖਾਵਾਂਗੇ ਮੌਕੇ ਤੇ ਕਿਹੜੇ ਆਏ ਆ। ਲਾਹ ਤੇ ਜੀ ਮਿੱਤਰੋ ਬੱਚੇ ਵੀ, ਤੇ ਮੈਨੂੰ ਥੋੜ੍ਹਾ ਖੇਤ ਕੰਮ ਪੈ ਗਿਆ ਸੀਗਾ ਤੇ ਖੇਤੋਂ ਆਏ ਆਪਾਂ। ਤੇ ਹੁਣ ਕਬੂਤਰਾਂ ਨੂੰ ਦਾਣੇ ਦੂਣੇ ਪਾ ਤੇ ਆ ਤੇ 4 ਹੀ ਵੱਜ ਗਏ ਜੀ। 4 ਵੱਜ ਗਏ, ਦਾਣੇ ਦੂਣੇ ਪਾ ਤੇ, ਬਦਾਮ ਦੇਣ ਵਾਲੇ ਆ ਤੇ ਬਦਾਮ ਛਿੱਲੇ ਪਏ ਆ ਤੇ ਬਦਾਮ ਵੀ ਦਿੰਨੇ ਕਬੂਤਰਾਂ ਨੂੰ। ਤੇ ਕਹਿੰਦੇ ਕਣੀਆਂ ਵੀ ਆ ਗਈਆਂ ਥੋੜ੍ਹੀਆਂ ਥੋੜ੍ਹੀਆਂ ਪਈ ਜਾਂਦੀਆਂ। ਤੇ ਬਾਹਰ ਬਦਾਮ ਨੂੰ ਦਿੰਨੇ ਕਬੂਤਰਾਂ ਨੂੰ। ਇੱਧਰ ਵੀ ਵੇਖੋ, ਦਾਣੇ ਚੁਗੀ ਜਾਂਦੇ ਸਾਰੇ ਕਬੂਤਰ। ਲਓ ਜੀ ਮਿੱਤਰੋ, ਚੁਗਾ ਤੇ ਬਦਾਮ ਵੀ ਤੇ ਕਣੀਆਂ ਵੀ ਆਈ ਜਾਂਦੀਆਂ ਤੇ ਆਨੰਦ ਲੈ ਰਹੇ ਆ। ਇਹਨਾਂ ਨੂੰ ਛੱਡ ਦਈਏ ਆਪਾਂ ਤੇ ਕਾਲੀ ਪੂਛ ਵਾਲੇ ਚੁਗਾ ਦੇ ਸੀਗੇ, ਉਹਨੂੰ ਥੋੜ੍ਹੇ ਹੋਰ ਚੁਕਾ ਦੇਣੇ ਕਿਉਂਕਿ ਇਹਨੇ ਛੱਡ ਤੇ ਯਾਰ। ਖੜ ਜਾ। ਜਾ। ਆ ਵੀ ਇਹਨਾਂ ਨੇ ਥੋੜ੍ਹੇ ਛੱਡ ਤੇ ਆ ਤੇ ਆਪਾਂ ਕਾਲੀ ਪੂਛ ਨੂੰ ਹੋਰ ਚੁਗਾ ਦਿੰਨੇ ਆ।
ਸ਼ਾਹ ਦੋਵੇਂ ਘਰ ਐਸ਼। ਮੀਂਹ ਫੇਰ ਆ ਗਿਆ ਮਿੱਤਰੋ ਅੱਜ। ਮੀਂਹ ਤਾਂ ਯਾਰ ਕੰਮ ਖਰਾਬ ਹੀ ਕਰੀ ਜਾਂਦਾ। ਜੇ ਇਸ ਹਿਸਾਬ ਨਾਲ ਮੀਂਹ ਪਈ ਗਿਆ, ਉਵੇਂ ਤਾਂ ਬਰਕੰਦੀ ਵਾਲੀ ਬਾਜੀ ਕੈਂਸਲ ਹੋਊਗੀ ਮੇਰੇ ਹਿਸਾਬ ਦੇ ਵਿੱਚ ਤਾਂ। ਦਿਨ ਹੀ ਬੰਦ ਯਾਰ ਹਨਾ, ਰੋਜ਼ ਮੀਂਹ ਆ ਜਾਂਦਾ, ਰੋਜ਼ ਮੀਂਹ ਆ ਜਾਂਦਾ, ਤੇ ਘਰੇ ਕਬੂਤਰ ਕੀ ਉਡਾਉਣ ਹਨਾ ਬੰਦੇ, ਜਿਨ੍ਹਾਂ ਨੇ ਛੱਡਣੇ ਆ ਅਕਸਰ ਘਰੇ ਤਾਂ ਯਾਰ ਵਾਹਵਾ ਡੰਗ ਉੱਡੇ ਹੋਣ। ਤੇ ਵੇਖੋ ਜੇ ਹੋਈ ਤਾਂ ਬਾਜੀ, ਜਾਂ ਇਹ ਮੀਂਹ ਪਈ ਗਿਆ ਫੇਰ ਤਾਂ ਨਹੀਂ ਹੁੰਦੀ ਗੀ। ਜੇ ਦਿਨ ਲੱਗਣ ਲੱਗ ਗਏ ਫੇਰ ਹੋ ਸਕਦੀ ਆ। ਆਇਆ ਝੋਟਿਆ। ਬਸ ਯਾਰ, ਬਸ। ਚੱਲ। ਖਾ ਲਾ, ਖਾ ਲਾ, ਖਾ ਲਾ। ਓਏ ਖੜ ਜਾ ਯਾਰ। ਐਂ ਨਿਕਲ ਜਾਏਗੀ। ਇੱਕ ਝੋਟਾ ਆ ਬੈਠਾ ਜਿਹੜਾ ਲੱਗਣ ਵਾਲਾ, ਇੱਕ ਆ ਛਤਰੀ ਤੇ ਬੈਠਾ, ਆਹ ਗਿਆ ਉੱਡ ਕੇ, ਤੇ ਇੱਕ ਉਹ ਥੱਲੇ ਬੈਠਾ। ਮੈਂ ਵੀ ਲਾਉਣੇ ਆ, ਗਜਾਉਣੇ ਆ ਵੀ। ਤੇ ਸੱਚ ਮਿੱਤਰੋ, ਆਪਣੀਆਂ ਠੱਲਾਂ ਵੀ ਆ ਗਈਆਂ। ਲੈ ਤੁਹਾਨੂੰ ਠੱਲਾਂ ਦਾ ਰਹਿ ਗਈਆਂ ਸੀ, ਉਹ ਵੀ ਵਿਖਾ ਦਈਏ। ਆ ਗਈਆਂ ਮਿੱਤਰੋ ਠੱਲਾਂ ਆਪਣੀਆਂ। ਆਹ ਤਾਂ ਜਿਹੜੀਆਂ ਆਪਣੀਆਂ ਪਹਿਲਾਂ ਦੀਆਂ ਸੀਗੀਆਂ, ਉਹ ਠੱਲਾਂ ਆਈਆਂ। ਹੁਣ ਧਿਆਨ ਨਾਲ ਵੀਰੋ, ਪਹਿਲਾਂ ਯਾਰ ਵਿਖਾਈਆਂ ਨਹੀਂ ਗਈਆਂ ਠੱਲਾਂ, ਧਿਆਨ ਨਾਲ। ਡੋਡ ਤੇ ਗਰੁੱਪ। ਇਹ ਹੈਗੀਆਂ ਵੱਡੇ ਕਬੂਤਰਾਂ ਵਾਸਤੇ। ਇਹ ਬਾਈ ਦੀਪੇ ਕੋਲ ਜਾਣਗੀਆਂ ਠੱਲਾਂ, ਇਹ ਆਪਾਂ ਨਹੀਂ ਰੱਖਣੀਆਂ ਹੈਗੀਆਂ। ਆਹ ਇਹਦਾ ਸਾਈਜ਼ ਵੇਖ ਲਓ। ਉਹ ਖੜ ਜਾ, ਕਿੱਧਰ ਉੱਡ ਗਿਆ, ਲੋੜ ਆ ਜੇ ਤੇਰੀ ਯਾਰ। ਇੱਕ ਇਹਦਾ ਸਾਈਜ਼ ਵੇਖ ਲਓ, ਇਹਦੇ ਵਿੱਚ ਵੀ ਪੈ ਜਾਂਦੀ ਆ। ਆਹ ਹੈਗਾ 8 mm ਤੇ ਆਹ ਹੈਗਾ 6 mm। ਆਹ ਬੱਚੇ ਵਾਸਤੇ ਆ, ਆਹ ਵੱਡੇ ਕਬੂਤਰਾਂ ਵਾਸਤੇ ਆ। ਆਹ ਹੈਗਾ ਗੁਰੀ ਦੀਆਂ, ਔਲਖ ਤੇ ਗਰੁੱਪ ਆ, ਗੁਰੀ ਦਾ ਨੰਬਰ ਆ। ਇਹ ਗੁਰੀ ਦੀਆਂ ਤੇ ਆਪਣੀਆਂ ਆ ਰਹੀਆਂ। ਆਪਣਾ ਨੰਬਰ ਨਹੀਂ ਵਿਖਾਉਣਾ ਹੈਗਾ ਕਿਹੜਾ, ਡੋਡ ਤੇ ਗਰੁੱਪ, DOAD ਤੇ ਗਰੁੱਪ, ਆਹ ਨੰਬਰ ਆ, ਨੰਬਰ ਨਹੀਂ ਵਿਖਾਉਣਾ ਸੱਚ। ਤੇ ਐਂ ਠੱਲਾਂ ਬਣੀਆਂ। ਇਹ ਵੀ 6 mm ਆ।
ਇਹਦਾ ਸਾਈਜ਼ ਆ ਵੀ 6 mm ਆ, ਆਹ ਵੀ 6 mm ਆ, ਆਹ ਹੈਗਾ 8 mm। ਇਹ ਵੱਡੇ ਕਬੂਤਰਾਂ ਵਾਸਤੇ ਆ, ਆਹ ਜਮਾਂ ਨਿੱਕੇ ਬੱਚਿਆਂ ਵਾਸਤੇ ਆ। ਜਾਂ ਨਿੱਕੇ ਬੱਚਿਆਂ ਦੇ ਪੈ ਗਈਆਂ, ਇਹ ਲਹਿੰਦੀਆਂ ਨਹੀਂ ਆ। ਤੇ ਆਹ ਵੱਡੇ ਕਬੂਤਰਾਂ ਦੇ ਪੈ ਵੀ ਜਾਂਦੀਆਂ, ਲਹਿ ਵੀ ਜਾਂਦੀਆਂ, ਜਦੋਂ ਮਰਜ਼ੀ ਲਾਹ ਲਓ। ਆਹ ਨਹੀਂ ਲਹਿੰਦੀਆਂ ਗੀਆਂ, ਇਹ ਤਾਂ ਬਸ ਵੱਢਣੀ ਪੈਣੀ ਐ, ਇੱਕ ਵਾਰੀ ਪੈ ਗਈ ਤਾਂ। ਆਹ ਦੋਵਾਂ ਸਾਈਜ਼ ਵੇਖ ਲਓ, ਚੈੱਕ ਕਰ ਲਓ। ਆਹ ਇੱਕੋ ਜਿਹੀਆਂ ਹੀ ਆ, ਤਿੰਨ ਰੰਗ ਆ। ਜੇ ਕਿਸੇ ਵੀਰ ਭਰਾ ਨੇ ਮੰਗਾਉਣੀਆਂ ਹੋਣ ਤੇ ਇਹ ਆ ਇਹਨਾਂ ਦਾ ਕੰਟੈਕਟ ਨੰਬਰ ਆ, ਅਰਨੇ ਦੀ ਹੱਟੀ, ਮੋਬਾਈਲ ਨੰਬਰ, ਤੇ ਘਰੇ ਪਹੁੰਚ ਕਰ ਦਿੰਦੇ ਬਾਈ। ਵੇਖ ਲਓ ਸਾਰਾ ਕੁਛ। ਆਹ ਠੱਲਾਂ ਸੀਗੀਆਂ। ਆਹ ਘੈਂਟ ਆ ਯਾਰ, ਰੰਗ ਆ ਬਹੁਤ ਘੈਂਟ ਆ ਠੱਲਾਂ ਦਾ। ਆਹ ਨੀਲੀਆਂ ਜਿਹੀਆਂ ਬਲੂ ਆ ਤੇ ਆਹ ਰੈੱਡ ਆ, ਜਮਾਂ ਲਾਲ ਖੂਨ ਵਰਗੀਆਂ। ਆਹ ਠੱਲਾਂ ਆ ਗਈਆਂ ਆਪਣੀਆਂ ਤਿੰਨ ਤਰ੍ਹਾਂ ਦੀਆਂ, ਆਹ ਗੁਰੀ ਦੀਆਂ ਤੇ ਆਹ ਦੋਵੇਂ ਆਪਣੀਆਂ, ਆਹ ਬਾਈ ਦੀਪੇ ਦੀਆਂ ਹੋਣੀਆਂ ਤੇ ਆਹ ਆਪਾਂ ਰੱਖ ਲੈਣੀਆਂ। ਆਪਾਂ ਵੱਡੇ ਕਬੂਤਰਾਂ ਵਾਸਤੇ ਮੰਗਾਵਾਂਗੇ ਇਹਦੇ ਨਾਲ ਦੀਆਂ, ਉਹ ਠਹਿਰ ਕੇ ਮੰਗਾਵਾਂਗੇ, ਹਜੇ ਆਪਣੇ ਵੱਡੇ ਕਬੂਤਰਾਂ ਸਾਰਿਆਂ ਦੇ ਪਾਈਆਂ ਹੋਈਆਂ। ਤੇ ਆਹ ਬੱਚਿਆਂ ਦੇ ਪਾਈ ਜਾਣੀਆਂ ਹੁਣ ਆਪਾਂ ਲਾਲ ਰੰਗ ਦੀਆਂ। ਆਹ ਬਾਕੀ ਓਕੇ ਆ। ਉਹ ਕਾਸਰਾ ਹੀ ਖਾਈ ਜਾਂਦਾ ਬਦਾਮ। ਜੇ ਕਿਸੇ ਨੇ ਮੰਗਾਉਣਾ ਹੋਣ ਨਾ ਤੇ ਬਾਈ ਨੂੰ ਆਰਡਰ ਕਰ ਸਕਦਾ। ਤੇ ਜਿਹੜੇ ਰੰਗ ਦੀਆਂ ਮੰਗਾਉਣੀਆਂ ਹੋਣ, ਪਿੰਜਰਾ, ਛਾਲ, ਕੁਛ ਵੀ ਮੰਗਾਉਣਾ ਹੋਵੇ, ਛਤਰੀਆਂ ਦਾ ਕੱਪੜਾ ਤੇ ਕਬੂਤਰਾਂ ਦੇ ਰਿਲੇਟਡ ਯਾਰ ਕੁਛ ਵੀ ਸਮਾਨ ਮੰਗਾਉਣਾ ਹੋਵੇ, ਟ੍ਰੇਨ ਰੂਆਂ, ਨਕਲੀ ਆਂਡੇ, ਉਹ ਬਾਈ ਘਰੇ ਹੋਮ ਡਿਲੀਵਰੀ ਕਰ ਦਿੰਦੇ ਆ। ਤੇ ਆਪਣੇ ਦੋ ਵਾਰੀਆਂ ਚ ਆਏ ਆ, ਇੱਕ ਆਹ ਰਿਹਾ ਪਾਰਸਲ, ਉਹ ਕੱਲੀਆਂ ਆਹ ਠੱਲਾਂ ਆਈਆਂ ਸੀਗੀਆਂ ਤੇ ਇੱਕ ਵਾਰੀ ਚ ਆਪਣੀਆਂ ਆਹ ਦੋਵੇਂ ਆਈਆਂ। ਤੇ ਇੱਥੇ ਬਾਕੀ ਦੂਜਾ ਉਹ ਥੱਲੇ ਡਿੱਗ ਪਿਆ। ਠੱਲਾਂ ਵੀ ਮਿੱਤਰੋ ਆਪਾਂ ਲੜੀਵਾਰ ਕਰ ਲਈਆਂ, ਉਹ ਯਾਰ ਲੱਭਣੀਆਂ ਬਹੁਤ ਔਖੀਆਂ ਸੀ ਜੋ ਬੱਚਿਆਂ ਦੇ ਪਾਈ ਦੀਆਂ ਸੀਗੀਆਂ, ਤੇ ਲਾਈਨ ਵਾਰ ਹੀ ਕਰ ਲਈਆਂ ਆਪਾਂ 1 ਤੋਂ ਲੈ ਕੇ 100 ਤੱਕਰ। ਆਹ ਮਗਰਲਾ ਪਾਸਾ 100 ਨੰਬਰ, 99 ਨੰਬਰ ਤੇ 98, 97 ਤੇ 96, ਇਹ ਲਾਈਨ ਵਾਰ ਆਪਾਂ ਕਰ ਲਈਆਂ। ਤੇ 1 ਨੰਬਰ ਠੱਲ ਬੱਚੇ ਦੇ ਪਾ ਤੀ ਇੱਕ ਦੇ, ਸ਼ੁਰੂਆਤ ਕਰਤੀ ਆ ਨਵੀਆਂ ਠੱਲਾਂ ਦੀ। ਆਹ ਹੈਗਾ 2 ਨੰਬਰ, ਅੱਗੇ ਹੈਗਾ 3 ਨੰਬਰ ਤੇ ਆਹ ਹੈਗਾ 4 ਨੰਬਰ ਤੇ ਆਹ ਹੈਗਾ ਫਿਰ 5 ਨੰਬਰ। ਤੇ ਜਿਵੇਂ ਆਪਾਂ ਪਾਈ ਜਾਵਾਂਗੇ ਹੁਣ ਬੱਚਿਆਂ ਦੇ, ਤੇ ਇੱਧਰੋਂ ਤਾਂ ਨਿਕਲਦੀਆਂ ਨਹੀਂ ਆ ਇਹ, ਇੱਧਰੋਂ ਪੱਕਾ ਹੀ ਕੰਮ ਕਰਤਾ ਆਪਾਂ। ਤੇ ਇੱਧਰੋਂ ਆਪਾਂ ਗਾਂਹ ਮੇਖ ਜਿਹੀ ਲਾ ਤੀ ਆ, ਤੇ ਇੱਧਰੋਂ ਐਂ ਕੱਢ ਲਿਆ ਕਰਾਂਗੇ ਆਪਾਂ ਜਿਹੜੇ ਬੱਚੇ ਪਾਉਣੀ ਆ। ਤੇ ਇੱਕ ਬੱਚੇ ਦੇ ਹੋਰ ਪਾਉਣ ਵਾਲੀ ਆ, ਤੇ ਉਹ ਵੀ ਠੱਲ ਪਾ ਦਿੰਦੇ ਆ, ਤੇ ਇੱਕ ਦੇ ਪਾ ਤੀ, ਉਹ ਤੁਹਾਨੂੰ ਵਿਖਾ ਦਾਂਗੇ, ਉਹ ਕੱਲ੍ਹ ਪਾਈ ਸੀਗੀ। ਤੇ ਜਿਹੜੀ ਅੱਜ ਠੱਲ ਪਾਉਣੀ ਆ, ਉਹਨਾਂ ਨੇ ਕਾਪੀ ਤੇ ਨੋਟ ਕਰ ਦਾਂਗੇ ਤੇ ਨਾਲ ਤੁਹਾਨੂੰ ਦਿਖਾ ਦਿੰਦੇ ਆ। ਐਂ ਸੌਖਾ ਹੋ ਗਿਆ ਯਾਰ।
ਆਹ ਬੱਚੇ ਦੇ ਮਿੱਤਰੋ ਆਪਾਂ ਠੱਲ ਪਾਤੀ ਆ। ਇਹ ਹੈਗਾ ਆਪਣਾ ਜਿਹੜਾ ਘਾਂਟੂਸੇ ਵਾਲਾ ਬੱਚਾ ਦਾ, ਢੇਟੂਸੇ ਵਾਲਾ, ਚਿੱਟੀਆਂ ਅੱਖਾਂ ਦਾ, ਉਹਦਾ ਭਰਾ ਸਕਾ ਇਹ। ਇਹ ਮਗਰਲੀ ਝੋਲੀ ਦਾ। ਇਹਦੇ ਆਪਾਂ ਠੱਲ ਪਾਤੀ ਆ 1 ਨੰਬਰ, 0 ਤੇ 1। ਓਕੇ ਹੋ ਗਿਆ। ਤੇ ਦੂਜੇ ਬੱਚੇ ਠੱਲ ਪਾਉਣੀ ਹੈ ਜੇ ਆਪਾਂ। ਉਹ ਆ ਬੈਠਾ। ਆਹ ਬੱਚੇ ਠੱਲ ਪਾਉਣ ਵਾਲੀ ਹੈ ਹਜੇ ਆਪਣੀ। ਇਹਦੀ ਵੀ ਠੱਲ ਪਾ ਦਿੰਨੇ ਆ, 2 ਨੰਬਰ। ਹੋ ਗਏ ਡਨ ਵੀ ਕੰਮ। ਥੱਲੇ ਵੀ ਪਾਤੀ ਆਪਾਂ। ਚੱਲ ਬਈ। ਬਸ ਜਿਵੇਂ ਜਿਵੇਂ ਹੁਣ ਬੱਚੇ ਨਿਕਲੀ ਆਉਣਗੇ, ਉਵੇਂ ਆਪਾਂ ਠੱਲਾਂ ਪਾਈ ਜਾਵਾਂਗੇ। ਇੱਕ ਉਹ ਆਂਡੇ ਰੱਖੀ ਬੈਠੇ, ਇੱਕ ਆਹ ਉਧਰ ਹੀ ਰੱਖੀ ਬੈਠੀ ਆ, ਤੇ ਇੱਧਰ ਰੱਖੀ ਬੈਠੇ ਆ। ਯਾਰ ਪੱਕਣ ਵਾਲੀ ਆ, ਬੱਚੇ ਕੱਢਣ ਵਾਲੀ ਆ। ਬਾਹ ਵੀ ਰੱਖ ਲੈਣਗੇ ਨਾ। ਇੱਕ ਆਹ ਰੱਖੀ ਬੈਠੀ। ਇੱਧਰ ਵੀ ਉਹ ਥੱਲੇ ਕਬੂਤਰੀ ਰੱਖ ਲੈਣਾ, ਉਹਨੇ ਇੱਕ ਰੱਖ ਲਿਆ। ਬਈ ਇੱਧਰ ਵੀ ਰੱਖੀ ਜਾਂਦੇ ਆਂਡੇ।